ਫਗਵਾੜਾ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ 'ਚ ਲਗਾਤਾਰ ਵਾਧਾ ਹੋ ਰਿਹਾ ਹੈ, ਜਿਸ ਨੂੰ ਦੇਖਦੇ ਹੋਏ ਪੁਲਿਸ ਪ੍ਰਸ਼ਾਸਨ ਵੱਲੋਂ ਐਕਸ਼ਨ ਲੈਣਾ ਸ਼ੁਰੂ ਕਰ ਲਿਆ। ਦੱਸ ਦਈਏ ਕਿ ਫਗਵਾੜਾ ਪੁਲਿਸ ਦੇ ਵੱਲੋਂ 9 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਦੇ ਵਿੱਚ ਔਰਤਾਂ ਵੀ ਸ਼ਾਮਿਲ ਨੇ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਕਿਹਾ ਹੈ ਕਿ ਜਲਦ ਹੀ ਹੋਰ ਲੁਟੇਰਿਆਂ ਨੂੰ ਜਿਹੜਾ ਕਾਬੂ ਕਰ ਲਿਆ ਜਾਵੇਗਾ। ਇਹ ਗੈਂਗ ਸੀਗਾ ਜਿਨ੍ਹਾਂ ਦੇ ਵੱਲੋਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀਗਾ। ਇਸ ਤੋਂ ਇਲਾਵਾ ਉਹਨਾਂ ਕਿਹਾ ਹੈ ਕਿ ਇਹਨਾਂ ਵੱਲੋਂ ਚੋਰੀ ਦੀਆਂ ਜਿਹੜੇ ਚੀਜ਼ਾਂ ਨੇ, ਉਹ ਵੀ ਜਿਹੜੀਆਂ ਨੇ ਉਹ ਬਰਾਮਦ ਕਰ ਲਈਆਂ ਗਈਆਂ ਨੇ।
ਹਾਂਜੀ, ਇੱਕ ਸਾਡੇ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਸਾਡੀ ਇੱਕ ਮੁਹਿੰਮ ਚੱਲ ਰਹੀ ਹੈਗੀ ਹੈ, ਉਹਦੀ ਲੜੀ ਦੇ ਵਿੱਚ ਅਸੀਂ ਅਗੇਨ ਸਾਡੀ ਟੀਮਾਂ ਨੇ ਬਹੁਤ ਕੰਮ ਕੀਤਾ ਹੈ, ਡੀਐਸਪੀ ਫਗਵਾੜਾ ਔਰ ਐਸਐਚਓ ਸਿਟੀ ਫਗਵਾੜਾ ਨੇ। ਇਹਦੀ ਲੜੀ ਦੇ ਵਿੱਚ ਇੱਕ ਗੈਂਗ ਆਫ ਜਿਹੜੇ ਚੋਰ ਹੈ ਔਰ ਜਾਂ ਕਹਿ ਲਓ ਜਿਹੜੀਆਂ ਲੇਡੀਜ਼ ਨੇ ਚੋਰੀ ਕਰਦੀਆਂ ਨੇ, ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈ। ਇਸ ਗੈਂਗ ਦੇ 9 ਮੈਂਬਰ ਅਰੈਸਟ ਕੀਤੇ ਗਏ ਹਨ। ਸ਼ਿੰਦੋ, ਮੀਨਾ, ਮੀਤਾ, ਸੀਤਾ, ਮੁਸਲੀ, ਸ਼ਾਲਿਨੀ, ਰਾਧਾ, ਸੁਰਿੰਦਰ ਯਾਦਵ, ਜਸਵਿੰਦਰ ਸਿੰਘ। ਇਹ ਸਾਰੇ ਲੋਕ ਜਿਹੜੇ ਨੇ, ਇਹ ਪਹਿਚਾਨ ਨਗਰ ਏਰੀਆ ਦੇ ਵਿੱਚ ਰਹਿ ਰਹੇ ਸੀਗੇ ਔਰ ਜਿਵੇਂ ਕਿ ਘਰਾਂ 'ਚ ਛੋਟੀਆਂ ਛੋਟੀਆਂ ਚੋਰੀਆਂ ਜਾਂ ਮੋਟਰਾਂ ਤੋਂ ਕੋਈ ਮੋਟਰਾਂ ਚੋਰੀਆਂ ਕਰ ਲੈਣੀਆਂ, ਕੋਈ ਏਸੀ, ਕੋਈ ਸਕ੍ਰੈਪ ਚੋਰੀ ਕਰ ਲੈਣਾ, ਇੱਕ ਗੈਂਗ ਵਾਂਗੂ ਚੱਲਦੇ ਸੀ ਕਿ ਜਿਵੇਂ ਕਿਸੇ ਨੂੰ ਸ਼ੱਕ ਨਾ ਹੋਏ ਕਿ ਅਸੀਂ ਪਰਿਵਾਰ ਹੈ, ਮਾਈਗ੍ਰੈਂਟਸ ਹੈਗੇ ਆ, ਉਸ ਤਰੀਕੇ ਦਾ ਇਹ ਪ੍ਰਭਾਵ ਲੈ ਜਾ ਕੇ ਜਿੱਥੇ ਵੀ ਇਹਨਾਂ ਨੂੰ ਕੋਈ ਮੌਕਾ ਮਿਲਦਾ ਸੀਗਾ, ਉੱਥੇ ਹੀ ਚੋਰੀ ਕਰ ਲੈਂਦੇ ਸੀਗੇ। ਇਹਨਾਂ ਤੋਂ ਸਾਨੂੰ ਜੋ ਬਰਾਮਦਗੀ ਹੋਈ ਹੈ ਜੀ, ਇੱਕ ਮੋਟਰ, ਇੱਕ ਏਸੀ, ਸਕ੍ਰੈਪ, ਇੱਕ ਛੋਟਾ ਹਾਥੀ ਔਰ ਇੱਕ ਆਟੋ ਰਿਕਸ਼ਾ, ਜਿਹਦੇ 'ਚ ਇਹ ਚੋਰੀ ਚੋਰੀ ਵਾਲੇ ਜਿਹੜਾ ਸਮਾਨ ਹੈ ਉਹ ਲੈ ਜਾਣੇ ਔਰ ਇਕੱਠਿਆਂ ਨੇ ਜਿਹੜਾ ਕਮਿਊਟ ਕਰਨਾ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ, ਉਹ ਇਹਨਾਂ ਤੋਂ ਬਰਾਮਦ ਹੋਇਆ ਹੈ। ਤੇ ਇਹਨਾਂ ਦਾ ਵੀ ਅਸੀਂ ਮਾਨਯੋਗ ਜੱਜ ਸਾਹਿਬ ਦੇ ਪ੍ਰੋਡਿਊਸ ਕਰਕੇ ਇਹਨਾਂ ਨੂੰ ਰਿਮਾਂਡ ਲਿਆ ਜਾਵੇਗਾ ਤੇ ਕਿੰਨੀਆਂ ਹੋਰ ਚੋਰੀਆਂ ਕੀਤੀਆਂ ਜਾਂ ਵਾਰਦਾਤਾਂ ਕੀਤੀਆਂ, ਉਹਨਾਂ ਦਾ ਖੁਲਾਸਾ ਹੋਵੇਗਾ।
ਜਿਹੜੇ ਕਬਾੜੀਆਂ ਕੋਲ ਵੇਚਦੇ, ਉਹਨਾਂ ਤੇ ਕਾਰਵਾਈ ਹੋਊਗੀ?
ਬਿਲਕੁਲ ਜੀ, ਜਿਹਦੀ ਜਿਹਦੀ ਇਹ 'ਚ ਸ਼ਮੂਲੀਅਤ ਆਏਗੀ, ਉਹਦੇ ਤੇ ਅਸੀਂ ਕਾਰਵਾਈ ਕਰਾਂਗੇ ਜੀ।
ਇਹ ਕਿਸ ਪਿੰਡ ਦੇ ਰਹਿਣ ਵਾਲੇ ਆ, ਕੁਛ ਇਹਨਾਂ ਦਾ ਲੋਕੇਸ਼ਨ?
ਯਸ਼ ਸ਼ਰਮਾ ਦੀ ਰਿਪੋਰਟ, Saanjh Jalandhar.